ਮਾਧੋਪੁਰ ਡੈਮ ਦਾ 1.5 ਸਾਲ ਪਹਿਲਾਂ ਅਲਰਟ ਹੋ ਗਿਆ ਸੀ ਵੀ ਇਹ ਟੁੱਟ ਸਕਦਾ, ਸਰਕਾਰ ਨੇ ਉਹਦਾ ਕੋਈ ਪ੍ਰਬੰਧ ਹੀ ਨਹੀਂ ਕੀਤਾ 1.5 ਸਾਲ ਪਹਿਲਾਂ।
ਮੈਨੂੰ ਇਸ ਗੱਲ ਦਾ ਨਹੀਂ ਪਤਾ।
ਤੇ ਬਰਿੰਦਰ ਗੋਇਲ ਇਹ ਕਹਿੰਦੇ ਆ ਕਿ ਬੰਨ ਪੱਕੇ ਹੋ ਚੁੱਕੇ ਆ, ਡਰੇਨਾਂ ਦੀ ਸਫਾਈ ਹੋ ਚੁੱਕੀ ਹੈ, ਨਾ ਕਿਸੇ ਡਰੇਨ ਦੀ ਸਫਾਈ, ਨਾ ਕੋਈ ਬੰਨ ਪੱਕਾ।
ਆਹ ਜਿਹੜਾ ਸਮਾਂ ਹੈ ਜਿਹੜੀ ਕੁਦਰਤੀ ਆਫਤ ਹੈ, ਇਹ ਤੇ
ਜੀ, ਮੁੱਖ ਮੰਤਰੀ ਕਹਿੰਦੇ ਕੁਦਰਤੀ ਆਫਤ ਨਹੀਂ ਹੈ, ਮੈਨ ਮੇਡ ਹੈ, ਪਹਿਲਾਂ ਉਹਨਾਂ ਦਾ ਬਿਆਨ ਹੈ।
ਨਾ ਉਹ ਤਾਂ ਕਹਿੰਦੇ ਹੋਣਗੇ ਇੰਨਾ ਹੜ੍ਹ ਦੀ ਮਾਰ ਪਈ ਆ ਤਾਂ ਸਿਆਸੀ ਪਾਰਟੀਆਂ ਆਪਣਾ ਰਾਜਨੀਤੀ ਖੇਡਦੀਆਂ ਨੇ, ਇਹ ਕੋਈ ਸਿਆਣਪ ਤਾਂ ਮੈਨੂੰ ਲੱਗੀ ਨਹੀਂ।
ਜਦੋਂ ਤੁਸੀਂ ਸੱਤਾ 'ਚ ਨਹੀਂ ਸੀ, ਤੁਹਾਡੀ ਪਾਰਟੀ ਵੀ ਇਹੀ ਕਹਿੰਦੀ ਰਹੀ ਹੈ। ਇਹਨਾਂ ਲੋਕਾਂ ਦਾ ਮੁਆਵਜ਼ੇ ਦਾ ਕੋਈ ਪ੍ਰਬੰਧ ਹੋਊਗਾ?
ਬਿਲਕੁਲ ਹੋਏਗਾ ਜੀ, 100% ਹੋਏਗਾ।
ਮੁੱਖ ਮੰਤਰੀ ਆਏ, ਜਹਾਜ਼ ਦੇ ਗਏ, ਪਰ ਐਲਾਨ ਨਹੀਂ ਕਰਦੇ। ਦਿੱਲੀ ਵਾਲੇ ਕਹਿੰਦੇ ਰਹੇ ਨੇ ਕਿ ਦਿੱਲੀ 'ਚ 50-50 ਹਜ਼ਾਰ ਮੁਆਵਜ਼ਾ ਦਿੱਤਾ ਮੈਂ,
ਨੋਡੇ ਬਿਲਕੁਲ ਦਿੱਤਾ ਹੋਊਗਾ ਜੀ।
ਫਿਰ ਇੱਥੇ ਮਾਡਲ ਕਿਉਂ ਨਹੀਂ?
ਵੇਖੋ, ਦਿੱਲੀ ਸਟੇਟ ਦਾ ਤੇ ਪੰਜਾਬ ਸਟੇਟ ਦਾ ਬਹੁਤ ਫਰਕ ਹੈ।
ਉਹ ਇੱਥੇ ਕਹਿੰਦੇ ਰਹੇ ਮੈਂ ਦੇਵਾਂਗਾ,
ਬਿਲਕੁਲ ਦੇ ਦਾਂਗੇ ਜੀ, ਇਹਦੇ 'ਚ ਕਿਹੜੀ ਗੱਲ ਹੈ, ਜੇ ਕਹਿਣਾ ਤਾਂ ਦਿਆਂਗੇ, ਬਿਲਕੁਲ ਮਿਲ ਜਾਏਗਾ, ਬੇਫਿਕਰ ਰਹੋ।
ਅੱਜ ਤੱਕ ਤਾਂ ਦਿੱਤਾ। ਤੁਸੀਂ ਇਹ ਦਾਅਵਾ ਕਰਦੇ ਹੋ 50,000 ਮਿਲੂਗਾ ਕਿਸਾਨਾਂ ਨੂੰ?
ਬਿਲਕੁਲ ਮਿਲ ਜਾਏਗਾ ਜੀ, ਜੇ ਕੇਜਰੀਵਾਲ ਸਾਹਿਬ ਕਹਿੰਦੇ ਫਿਰ ਫਰਕ ਹੀ ਰਹਿ ਗਿਆ।
ਲੋਕਾਂ ਕੋਲੇ ਜਾਈਦਾ, ਉਹ ਕਹਿੰਦੇ ਆ ਕਿ ਪ੍ਰਬੰਧ ਸਰਕਾਰ ਦੇ ਕੋਈ ਨਹੀਂ, ਨਾ ਕਿਸ਼ਤੀਆਂ ਮਿਲੀਆਂ। ਇੱਧਰ ਹੀ ਅਸੀਂ ਜਾ ਕੇ ਆਏ ਹਾਂ, ਇੱਧਰ ਵੀ ਅਸੀਂ ਜਾ ਕੇ ਆਏ ਹਾਂ, ਬੁਰਾ ਹਾਲ ਹੈ। ਸਰਕਾਰ ਨੂੰ ਪਤਾ ਸੀ ਮੀਂਹ ਆਉਣੇ ਆ, ਸਾਰੇ ਪਹਿਲਾਂ ਅਲਰਟ ਸੀਗੇ, ਪ੍ਰਬੰਧ ਪਹਿਲਾਂ ਹੀ ਨਹੀਂ ਕਰਨੇ ਚਾਹੀਦੇ ਸੀ। ਪਾਣੀ ਹੌਲੀ ਹੌਲੀ ਛੱਡਿਆ ਜਾਂਦਾ, ਕਹਿੰਦੇ ਪਾਣੀ ਇੱਕੋ ਦਮ ਜਦੋਂ ਪਤਾ ਲੱਗ ਗਿਆ ਕਿ ਸਿਰਾ ਆ ਗਿਆ, ਹੁਣ ਪਾਣੀ ਛੱਡਣਾ ਜ਼ਰੂਰੀ। ਡੇਰਾ ਬਾਬਾ ਨਾਨਕ ਦੇ MLA Gurdeep Singh Randhawa ਇਸ ਵਕਤ ਇੱਥੇ ਹੜ੍ਹਾਂ ਦੇ ਵਿੱਚ ਨੇ, ਗੱਲਬਾਤ ਕਰਦੇ ਹਾਂ। ਕਿਸ ਤਰੀਕੇ ਦੇ ਪ੍ਰਬੰਧ ਨੇ ਜੀ ਸਰਕਾਰ ਦੇ ਲੋਕਾਂ ਨੂੰ ਇਸ ਆਫਤ ਚੋਂ ਕੱਢਣ ਲਈ?
ਦੇਖੋ ਜੀ, NDRF ਦੀਆਂ ਟੀਮਾਂ ਪਿੱਛੇ ਖੜੀਆਂ, ਪਿਛਲੇ ਕਿੰਨੇ ਦਿਨ ਤੋਂ ਇਹ ਲੱਗੇ, ਇਹ ਮੇਰੇ ਪਿੰਡ 'ਚ ਹੀ ਸਾਰੇ ਰਹੇ ਨੇ।
ਠੀਕ ਹੈ ਜੀ, ਠੀਕ ਹੈ ਜੀ।
ਮੇਰੇ ਪਿੰਡ 'ਚ ਹੀ ਇਹਨਾਂ ਦਾ ਸੈਟਿੰਗ ਸੀਗੀ, ਉੱਥੇ ਇਹਨਾਂ ਦਾ ਪ੍ਰਸ਼ਾਦਾ ਪਾਣੀ ਚੱਲਦਾ ਰਿਹਾ, ਉੱਥੇ ਸਾਰਾ ਕੇ ਇਹਨਾਂ ਰੈਸਕਿਊ ਕਿੰਨੇ ਵੀ ਕੀਤੇ ਨੇ। ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਕਿਤੇ ਕੋਈ ਬਚਿਆ ਹੋਵੇ ਜਿੱਥੇ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਹੋਵੇ। ਤਾਂ ਮੇਰੇ ਖਿਆਲ ਵੀ ਇਸ ਵੇਲੇ ਮਾਹੌਲ ਜਿਹੜਾ ਡੇਰਾ ਬਾਬਾ ਨਾਨਕ ਦਾ ਹੜ੍ਹ ਨੂੰ ਲੈ ਕੇ ਬਹੁਤ ਹੱਦ ਤੱਕ ਠੀਕ ਹੈ।
ਲੋਕਾਂ ਕੋਲੇ ਜਾਈਦਾ, ਉਹ ਕਹਿੰਦੇ ਆ ਕਿ ਪ੍ਰਬੰਧ ਸਰਕਾਰ ਦੇ ਕੋਈ ਨਹੀਂ, ਨਾ ਕਿਸ਼ਤੀਆਂ ਮਿਲੀਆਂ। ਇੱਧਰ ਹੀ ਅਸੀਂ ਜਾ ਕੇ ਆਏ ਹਾਂ, ਇੱਧਰ ਵੀ ਅਸੀਂ ਜਾ ਕੇ ਆਏ ਹਾਂ, ਬੁਰਾ ਹਾਲ ਆ ਕਹਿੰਦੇ।
ਆਓ ਦੇਖੋ ਕਿਸ
ਨਹੀਂ, ਉਹ ਤਾਂ ਵਿੱਚ ਲੱਦੀਆਂ ਹੋਈਆਂ ਜੀ, ਲੋਕ ਇਹ ਸਾਡੇ ਤੱਕ ਪਹੁੰਚ ਗਏ ਨਹੀਂ।
ਹੁਣ ਆਹ ਦੇਖੋ ਨਾ, ਪਾਣੀ ਨਹੀਂ।
ਨਹੀਂ, ਅੱਜ ਦੀ ਗੱਲ ਨਹੀਂ, ਮੈਂ ਪਹਿਲਾਂ ਦੀ ਵੀ ਗੱਲ ਕਰ ਰਿਹਾ, ਇੱਕ ਪਰਸੋਂ ਵੀ ਆਏ ਗਏ ਆ।
ਉਹ ਨਹੀਂ, ਮੇਰੀ ਗੱਲ ਸੁਣ, ਇਹ ਵੇਖ, ਇਹ ਸਰਪੰਚ ਸਾਹਿਬ ਨੇ ਨਾਲ ਦੇ ਪਿੰਡ ਦੇ ਸਰਪੰਚ ਸਾਹਿਬ ਨੇ।
ਇੱਧਰ ਗੱਲ ਕਰ ਲੈਣ ਦਿਓ। ਜੀ
ਵੇਖੋ, ਮੈਂ ਪਹਿਲਾਂ ਵੀ ਕਿਹਾ ਕਿ ਆਹ ਜਿਹੜਾ ਸਮਾਂ ਹੈ, ਜਿਹੜੀ ਕੁਦਰਤੀ ਆਫਤ ਹੈ, ਇਹ ਤੇ
ਜੀ, ਮੁੱਖ ਮੰਤਰੀ ਕਹਿੰਦੇ ਕੁਦਰਤੀ ਆਫਤ ਨਹੀਂ ਹੈ, ਮੈਨ ਮੇਡ ਹੈ, ਪਹਿਲਾਂ ਉਹਨਾਂ ਦਾ ਬਿਆਨ ਹੈ।
ਨਾ ਮੈਂ ਤਾਂ ਕੁਦਰਤੀ ਆਫਤ ਕਰਨਾ। ਦੇਖੋ ਨਾ, ਕੁਦਰਤ ਨਾ ਉਹ ਤਾਂ ਕਹਿੰਦੇ ਹੋਣਗੇ, ਉਹ ਤਾਂ ਉਹਨਾਂ ਦਾ ਜਵਾਬ ਉਹਨਾਂ ਕੋਲ ਲੈ ਸਕਦੇ ਹੋ।
ਇਹ ਮੁੱਖ ਮੰਤਰੀ ਤੁਹਾਡੇ ਕਹਿੰਦੇ ਆ ਨਾ,
ਮੈਂ ਜਿੰਨਾ ਕੁ ਮੈਂ ਸਮਝਦਾ, ਠੀਕ ਹੈ ਨਾ, ਮੈਂ ਇਹ ਗੱਲ ਕਹਿਣਾ ਕਿ ਇਹ ਜਿਹੜੀ ਕੁਦਰਤੀ ਆਫਤ ਆਈ ਹੈ ਨਾ, ਇਹਨੂੰ ਕੋਈ ਪਾਰਟੀਬਾਜ਼ੀ ਨਾਲ ਨਹੀਂ ਚੱਲਣਾ ਚਾਹੀਦਾ, ਇਹ ਲੋਕਾਂ ਮੁਤਾਬਕ ਚੱਲਣਾ ਚਾਹੀਦਾ, ਲੋਕਾਂ ਦੀ ਆਵਾਜ਼ ਬਣ ਕੇ ਬਾਹਰ ਨਿਕਲਣਾ ਚਾਹੀਦਾ।
ਤੁਸੀਂ ਉਹਨਾਂ ਦੇ ਵਿਧਾਇਕ ਹੋ। ਜੀ, ਠੀਕ ਹੈ ਜੀ,
ਰਾਜਨੀਤੀ ਕਰਨ ਨੂੰ ਹੋਰ ਬੜਾ ਸਮਾਂ, ਕਰੋ ਰਾਜਨੀਤੀ, ਕੌਣ ਰੋਕਣ ਡਿਆ ਕਿਸੇ ਨੂੰ, ਠੀਕ ਹੈ ਨਾ।
ਜੀ।
ਤਾਂ ਇਸ ਕਰਕੇ ਇਹਨਾਂ ਲੋਕਾਂ ਨੂੰ ਅੱਜ ਕੁਦਰਤ ਦੀ ਇੰਨਾ ਹੜ੍ਹ ਦੀ ਮਾਰ ਪਈ ਆ ਤਾਂ ਸਿਆਸੀ ਪਾਰਟੀਆਂ ਆਪਣਾ ਰਾਜਨੀਤੀ ਖੇਡਦੀਆਂ ਨੇ, ਇਹ ਕੋਈ ਸਿਆਣਪ ਤਾਂ ਮੈਨੂੰ ਲੱਗੀ ਨਹੀਂ।
ਜਦੋਂ ਤੁਸੀਂ ਸੱਤਾ 'ਚ ਨਹੀਂ ਸੀ, ਤੁਹਾਡੀ ਪਾਰਟੀ ਵੀ ਇਹੀ ਕਹਿੰਦੀ ਰਹੀ ਹੈਗੀ।
ਦੇਖੋ ਮੈਂ ਦੇਖੋ ਜੀ, ਮੈਂ ਆਪਣੀ ਗੱਲ ਕਰਦਾ, ਮੈਂ ਆਪਣੀ ਗੱਲ ਹੀ ਕਰ ਸਕਦਾ।
ਉਹ ਵੀ ਭਗਵੰਤ ਮਾਨ ਵੀ ਕਹਿੰਦੇ ਰਹੇ ਹੈਗੇ। ਨਹੀਂ, ਤੁਸੀਂ ਪਾਰਟੀ ਦੇ ਹੋ ਕਿ ਅੱਡ ਹੋ?
ਮੈਂ ਤਾਂ ਪਹਿਲੀ ਗੱਲ ਤਾਂ ਦੇਖੋ, ਮੈਂ ਪਾਰਟੀ ਦੇ ਵਿੱਚ, ਮੈਂ ਪਾਰਟੀ ਦੇ ਵਿੱਚ ਆ।
ਤੁਹਾਡਾ ਬਿਆਨ ਪਾਰਟੀ ਦਾ ਹੀ ਮੰਨਿਆ ਜਾਣਾ ਜੀ।
ਪਹਿਲੀ ਗੱਲ ਤਾਂ ਭਾਊ ਜੀ, ਮੈਂ ਕੋਈ ਰਾਜਨੀਤਿਕ ਬੰਦਾ ਹੀ ਨਹੀਂ।
ਠੀਕ ਹੈ।
ਮੈਂ ਤਾਂ ਇੱਕ ਹੀ ਆਮ ਆਦਮੀ ਪਾਰਟੀ 'ਚ ਆ।
ਸਾਰੇ ਆਮ ਭਗਵੰਤ ਮਾਨ ਵੀ ਰਾਜਨੀਤਿਕ ਨਹੀਂ ਸੀ ਨਾ ਜੀ।
ਮੇਰੀ ਤਾਂ ਰਾਜਨੀਤੀ ਠੀਕ ਨਹੀਂ ਤਾਂ ਮੈਂ ਤਾਂ ਰਾਜਨੀਤੀ ਮੈਨੂੰ ਹੁਣ ਸਿਖਾ ਦਿੱਤੀ ਆ।
ਜੀ
ਇੱਥੇ ਜਿਹੜੇ ਲੀਡਰ ਫਿਰਦੇ ਨੇ ਵੱਡੇ ਵੱਡੇ, ਜਿਨ੍ਹਾਂ ਨਾਲ ਪੇਚਾ ਪੈਂਦਾ, ਫਿਰ ਮੈਨੂੰ ਉਹ ਸਿਖਾ ਦਿੰਦੇ ਨੇ ਵੀ ਐਦਾਂ ਰਾਜਨੀਤੀ ਕਰੀਦੀ, ਤਾਂ ਫਿਰ ਉਹਦੇ ਬਦਲੇ 'ਚ ਮੈਂ ਉਹਦੇ ਹਿਸਾਬ ਨਾਲ ਹੀ ਉਹਨਾਂ ਦੀ ਰਾਜਨੀਤੀ ਦਾ ਜਵਾਬ ਦੇ ਦੇਣਾ। ਤਾਂ ਅੱਜ ਮੈਨੂੰ ਵੀ ਉਹਨਾਂ ਰਾਜਨੀਤਿਕ ਬਣਾਤਾ।
ਕੀ ਲੱਗਦਾ ਸਰਕਾਰ ਨੂੰ ਪਤਾ ਸੀ ਮੀਂਹ ਆਉਣੇ ਆ, ਸਾਰੇ ਪਹਿਲਾਂ ਅਲਰਟ ਸੀਗੇ, ਪ੍ਰਬੰਧ ਪਹਿਲਾਂ ਹੀ ਨਹੀਂ ਕਰਨੇ ਚਾਹੀਦੇ ਸੀ? ਪਾਣੀ ਹੌਲੀ ਹੌਲੀ ਛੱਡਿਆ ਜਾਂਦਾ, ਕਹਿੰਦੇ ਪਾਣੀ ਇੱਕੋ ਦਮ ਜਦੋਂ ਪਤਾ ਲੱਗ ਗਿਆ ਕਿ ਸਿਰਾ ਆ ਗਿਆ, ਹੁਣ ਪਾਣੀ ਛੱਡਣਾ ਸ਼ੁਰੂ ਕਰ।
ਨਹੀਂ, ਇੱਦਾਂ ਨਹੀਂ ਹੁੰਦਾ, ਕਦੀ ਹੌਲੀ ਹੌਲੀ ਛੱਡਦੇ ਨੇ, ਪਰ ਜਦੋਂ ਇੱਕਦਮ, ਜਦੋਂ ਵੇਖੋ ਅੱਜ ਹਿਮਾਚਲ ਦਾ ਕੀ ਹਾਲਾਤ ਹੈ, ਤੁਸੀਂ ਤਾਂ ਜਾਣਦੇ ਹੀ ਹੋ ਹਿਮਾਚਲ 'ਚ ਜੋ ਹਿਮਾਚਲ ਦੇ ਹਾਲਾਤ ਨੇ, ਜੋ ਪਿਛਲੀ ਵਾਰੀ ਬਣੇ 23 'ਚ ਜਾਂ ਆਹ ਬਾਰਿਸ਼ਾਂ 'ਚ, ਉਹ ਸਟੇਟ ਦੇ ਜੋ ਹਾਲਾਤ ਨੇ, ਜਿੰਨੇ ਜਿਸ ਲੈਵਲ ਦੇ ਉੱਥੇ ਬਾਰਿਸ਼ ਹੋਈ ਆ, ਅਕਸਰ ਪਾਣੀ ਤਾਂ ਥੱਲੇ ਹੀ ਆਉਣਾ ਹਿਮਾਚਲ ਦਾ।
ਜੀ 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 ਜੀ, ਠੀਕ ਹੈ।
ਤਾਂ ਕਿਤੇ ਡੈਮ ਤਾਂ ਇਹਨਾਂ ਜਦੋਂ ਫਲੱਡ ਅੱਗੇ ਆਉਂਦੇ ਨੇ ਤਾਂ ਉਹ ਜਦੋਂ ਫਲੱਡ ਗੇਟ ਚੁੱਕਦੇ ਨੇ, ਡੈਮ ਤਾਂ ਕਿਸੇ ਨੇ ਰੋਡ ਦੇਣੇ ਨਹੀਂ, ਪਾਣੀ ਤਾਂ ਫਿਰ ਛੱਡਣਾ ਹੀ ਪਊਗਾ ਨਾ।
ਕਹਿੰਦੇ ਮਾਧੋਪੁਰ ਡੈਮ ਦਾ 1.5 ਸਾਲ ਪਹਿਲਾਂ ਅਲਰਟ ਹੋ ਗਿਆ ਸੀ ਵੀ ਇਹ ਟੁੱਟ ਸਕਦਾ, ਸਰਕਾਰ ਨੇ ਉਹਦਾ ਕੋਈ ਪ੍ਰਬੰਧ ਹੀ ਨਹੀਂ ਕੀਤਾ 1.5 ਸਾਲ ਪਹਿਲਾਂ।
ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੈਂ ਤੁਹਾਡੇ ਕੋਲ ਹੀ ਸੁਣ ਰਿਹਾ। ਹਾਂ, ਕੋਈ ਹੋਏਗੀ, ਮੈਂ ਤੁਹਾਡੇ ਮੂੰਹੋਂ ਸੁਣਿਆ ਇੰਨੀ ਗੱਲ।
ਹਾਂਜੀ, ਮਤਲਬ ਅਖਬਾਰਾਂ 'ਚ ਵੀ ਖਬਰ ਲੱਗ ਚੁੱਕੀ ਸਾਰੇ ਜੀ। ਹੁਣ ਇਹਨਾਂ ਲੋਕਾਂ ਦਾ ਮੁਆਵਜ਼ੇ ਦਾ ਕੋਈ ਪ੍ਰਬੰਧ ਹੋਊਗਾ?
ਬਿਲਕੁਲ ਹੋਏਗਾ ਜੀ, 100% ਹੋਏਗਾ।
ਮੁੱਖ ਮੰਤਰੀ ਆਏ, ਜਹਾਜ਼ ਦੇ ਗਏ, ਪਰ ਐਲਾਨ ਨਹੀਂ ਕਰਕੇ ਗਏ
ਇੱਕ ਦੇਖੋ ਜੀ ਮੇਰੇ ਵੀਰ, ਗੱਲ ਬੜੀ ਸਾਫ਼ ਹੈ।
ਜੀ।
ਮੈਂ ਜ਼ਿਮੀਂਦਾਰ ਬੰਦਾ, ਤਾਂ ਸਭ ਤੋਂ ਪਹਿਲਾਂ ਜਿੰਨਾ ਜ਼ਿਮੀਂਦਾਰ ਨੂੰ ਮੈਂ ਸਮਝਦਾ, ਮੇਰੇ ਖਿਆਲ ਕੋਈ ਨਹੀਂ ਸਮਝ ਸਕਦਾ।
ਜੀ ਜੀ
ਮੈਂ ਹੱਥੀਂ ਖੇਤੀ ਕਰਦਾ, ਅੱਜ ਵੀ ਕਰਦਾ MLA ਬਣ ਕੇ ਵੀ, ਠੀਕ ਹੈ।
ਜੀ
ਤਾਂ ਮੈਨੂੰ ਪਤਾ ਕਿ ਜਿਹੜਾ ਕੋਈ ਵੀ ਸਰਕਾਰ ਹੋਵੇ, 75% ਤੋਂ ਉੱਪਰ ਜਦੋਂ ਫਿਰ 100% ਮੁਆਵਜ਼ਾ ਮਿਲਦਾ।
ਜੀ
ਜੇ 75 ਤੋਂ ਥੱਲੇ, ਜੋ ਤਿੰਨ ਕੰਡੀਸ਼ਨਾਂ ਬਣਦੀਆਂ, 50 ਤੋਂ ਥੱਲੇ ਹੋਰ, 50 ਤੋਂ 75 ਹੋਰ, 75 ਤੋਂ 100 ਤੱਕ ਹੋਰ, ਉਹਦੇ ਹਿਸਾਬ ਨਾਲ ਜਿਹੜਾ ਹੁਣ ਤੱਕ ਜੋ ਸਾਨੂੰ ਮਿਲਦਾ ਰਿਹਾ।
ਜੀ ਜੀ। ਤੁਹਾਡੇ ਤਾਂ 100 100 ਹੀ ਹੈ, ਤੁਹਾਡੇ ਤਾਂ 50 75 ਵਾਲੀ ਗੇਮ ਰਹੀ ਨਹੀਂ ਮੈਨੂੰ ਲੱਗਦਾ।
ਨਹੀਂ, ਸਾਡੇ ਜਿਹੜੀਆਂ ਨਾ ਗੋਭੀ ਵਾਲੀਆਂ ਪਿੰਡ ਜਿੰਨਾ, ਉਹ ਤਾਂ 100 ਹੀ ਆ, ਉਹਦੇ 'ਚ ਤਾਂ ਨਹੀਂ ਕੋਈ ਗੱਲ, ਉਹ ਤਾਂ ਬਿਲਕੁਲ 100 ਹੀ ਆ।
ਹਾਂ, 100 ਹੀ ਹੈ।
ਪਰ ਜਿਹੜੇ ਝੋਨੇ ਦੀ ਗੱਲ ਕਰਾਂਗਾ, ਉਹ 100 'ਚ ਕੋਈ ਵੀ ਨਹੀਂ ਆਉਣਾ।
ਠੀਕ ਹੈ।
ਹਾਂ, ਮੈਂ ਆਹ ਪਿੱਛੇ ਸਾਹਮਣੇ ਦੇਖ ਲਓ ਮੇਰੇ ਬੈਕ ਤੇ ਝੋਨਾ, ਇਹਦੇ 'ਚ ਅੱਜ ਤੋਂ ਪਹਿਲਾਂ ਇੱਥੇ ਕੁਛ ਨਹੀਂ, 2 ਦਿਨ ਪਹਿਲਾਂ ਪਾਣੀ ਪਾਣੀ ਸੀਗਾ, ਆਹ ਦੇਖ ਲਓ ਸਾਫ਼ ਹੋ ਗਿਆ, ਠੀਕ ਆ।
ਜੀ ਜੀ ਜੀ
ਆਹ 2 ਦਿਨ ਤੱਕ ਆ ਵੀ ਦੇਖੋ ਤੁਸੀਂ, ਅਗਲੇ ਹਫ਼ਤੇ ਆਏ ਮੈਂ ਤੁਹਾਨੂੰ ਸਾਰੀ ਵਿਜ਼ਿਟ ਕਰਾ ਦਾਂਗਾ ਸਾਰੇ ਹਲਕੇ ਦੀ, ਤੁਸੀਂ ਆਪ ਹੀ, ਤੁਹਾਨੂੰ ਆਪ ਹੀ ਮਹਿਸੂਸ ਹੋਏਗਾ ਕਿ ਲੱਗਦਾ ਤੇ ਪਾਣੀ ਆਇਆ ਹੀ ਨਹੀਂ। ਉਹਦਾ ਕਾਰਨ ਕੀ ਆ ਇਹਦਾ? ਜਦੋਂ ਪਿਛਲੀ ਵਾਰੀ ਪਾਣੀ ਆਇਆ ਨਾ ਸਾਡੇ 88 'ਚ, ਉਹਦੇ 'ਚੋਂ ਪਣੇ ਵਾਲਾ ਪਾਣੀ ਸੀਗਾ, ਲਾਲ ਪਾਣੀ।
ਜੀ ਜੀ,
ਉਹ ਜਿਹੜਾ ਲਾਲ ਪਾਣੀ ਇੱਕ ਵਾਰੀ ਝੋਨੇ ਦੇ ਉੱਤੇ ਫਿਰ ਤਾਂ ਝੋਨਾ ਨਹੀਂ ਬਚਦਾ, ਫਿਰ ਤਾਂ 100% ਹੀ ਖਤਮ।
ਠੀਕ ਹੈ
ਇਹ ਪਾਣੀ ਆਇਆ ਵਾ ਸਾਫ਼, ਚਿੱਟਾ ਪਾਣੀ ਆ ਇਹਦੇ 'ਚ, ਉਹ ਤਾਂ ਕਰਕੇ ਇਹਨੇ ਬਚਣ ਦੀ ਸਾਨੂੰ ਉਮੀਦ ਆ।
ਠੀਕ ਹੈ।
ਬਾਕੀ ਵੇਖੋ ਵੀਰ, ਸਰਕਾਰਾਂ ਜਿੰਨਾ ਵੇਖੋ ਸਾਡਾ ਝੋਨਾ ਨਿਕਲਦਾ 80-80 ਹਜ਼ਾਰ ਦਾ, ਲੱਖ ਲੱਖ ਰੁਪਈਏ ਦਾ ਏਕੜ ਦਾ, ਕੋਈ ਸਰਕਾਰ 80 ਲੱਖ ਰੁਪਈਆ ਏਕੜ ਦਾ ਦਿੰਦੀ ਹੈ? ਅੱਜ ਤੱਕ ਸਾਨੂੰ ਤਾਂ ਕਿਸੇ ਨੇ ਨਹੀਂ ਦਿੱਤਾ।
10 15 ਹਜ਼ਾਰ, 20 ਹਜ਼ਾਰ।
6500 ਆਇਆ ਪਿਛਲੀ ਵਾਰੀ।
ਹਾਂਜੀ, ਜੋ ਵੀ ਹੈਗਾ 6500, 7500।
6500 ਹੀ ਦਿੱਤਾ ਸਰਕਾਰ।
ਪਹਿਲਾਂ ਸਾਡੇ ਵੇਲੇ ਇੱਕ ਵਾਰੀ ਆਇਆ ਸੀ 4500 ਆਇਆ ਸੀਗਾ, ਜਦੋਂ ਬਹੁਤ ਹਨੇਰੀਆਂ ਆਈਆਂ, ਹਨੇਰੀਆਂ ਨਾਲ ਉੱਡੇ।
ਕੇਜਰੀਵਾਲ ਕਹਿੰਦੇ ਰਹੇ ਨਾ ਕਿ ਦਿੱਲੀ 'ਚ 50-50 ਹਜ਼ਾਰ ਮੁਆਵਜ਼ਾ ਦਿੱਤਾ ਮੈਂ।
ਬਿਲਕੁਲ ਦਿੱਤਾ ਹੋਊਗਾ ਜੀ।
ਹਾਂ, ਫਿਰ ਇੱਥੇ ਮਾਡਲ ਕਿਉਂ ਨਹੀਂ ਲਾਗੂ ਹੁੰਦਾ?
ਵੇਖੋ, ਦਿੱਲੀ ਸਟੇਟ ਦਾ ਤੇ ਪੰਜਾਬ ਸਟੇਟ ਦਾ ਬਹੁਤ ਫਰਕ ਹੈ।
ਉਹ ਇੱਥੇ ਕਹਿੰਦੇ ਰਹੇ ਮੈਂ ਦੇਵਾਂਗਾ,
ਬਿਲਕੁਲ ਦੇ ਦਾਂਗੇ ਜੀ, ਇਹਦੇ 'ਚ ਕਿਹੜੀ ਗੱਲ ਹੈ, ਜੇ ਕਹਿਣਾ ਤਾਂ ਦਿਆਂਗੇ, ਬਿਲਕੁਲ ਮਿਲ ਜਾਏਗਾ, ਬੇਫਿਕਰ ਰਹੋ, ਬਿਲਕੁਲ ਮਿਲ ਜਾਏਗਾ ਜੀ।
ਅੱਜ ਤੱਕ ਤਾਂ ਦਿੱਤਾ ਨਹੀਂ। ਤੁਸੀਂ ਇਹ ਦਾਅਵਾ ਕਰਦੇ ਹੋ 50,000 ਮਿਲੂਗਾ ਕਿਸਾਨਾਂ ਨੂੰ?
ਜੇ ਕੇਜਰੀਵਾਲ ਸਾਹਿਬ ਕਹਿੰਦੇ ਫਿਰ ਫਰਕ ਹੀ ਰਹਿ ਗਿਆ।
ਤੁਸੀਂ ਇਸ ਵਾਰ ਸੈਸ਼ਨ ਦੇ ਵਿੱਚ ਸੀ ਜਦੋਂ ਸੈਸ਼ਨ ਚੱਲ ਰਿਹਾ ਸੀ, ਉੱਥੇ ਬਰਿੰਦਰ ਗੋਇਲ ਇਹ ਕਹਿੰਦੇ ਆ ਕਿ ਬੰਨ ਪੱਕੇ ਹੋ ਚੁੱਕੇ ਆ, ਡਰੇਨਾਂ ਦੀ ਸਫਾਈ ਹੋ ਚੁੱਕੀ ਹੈ, ਨਾ ਕਿਸੇ ਡਰੇਨ ਦੀ ਸਫਾਈ, ਨਾ ਕੋਈ ਬੰਨ ਪੱਕਾ।
ਮੈਂ ਬਿਲਕੁਲ ਸੀਗਾ। ਦੇਖੋ ਜੀ, ਮੇਰੇ ਵੇਖੋ, ਮੈਂ ਨਹੀਂ ਕਹਿੰਦਾ, ਮੇਰੇ ਵਾਸਤੇ ਤੁਸੀਂ ਸਾਰੇ ਸਤਿਕਾਰਯੋਗ ਜੇ। ਮੈਂ ਸਭ ਤੋਂ ਪਹਿਲਾਂ ਇਨਸਾਨ ਦੇਖਦਾ, ਇਨਸਾਨ ਦੀ ਇੱਜ਼ਤ ਕਰਦਾ। ਸਾਨੂੰ ਪਤਾ ਇੱਜ਼ਤ ਕਰਾਂਗੇ ਤੇ ਇੱਜ਼ਤ ਕਰਾਵਾਂਗੇ, ਠੀਕ ਨਹੀਂ? ਇਹ ਸਾਫ਼ ਗੱਲ ਹੈ।
ਬਾਕੀ ਸਵਾਲ ਤੁਹਾਨੂੰ ਹੀ ਹੋਣੇ ਆ, ਤੁਸੀਂ ਸੱਤਾ ਵਾਲੇ ਹੋ।
ਮੈਂ ਸਵਾਲ ਸਾਨੂੰ ਕਰੋ, ਅਸੀਂ ਤੁਹਾਨੂੰ ਜਵਾਬ ਦੇਵਾਂਗੇ, ਠੀਕ ਨਹੀਂ? ਨਾ ਮੈਂ ਜਵਾਬ ਤੋਂ ਕਿਤੋਂ ਭੱਜਦਾ, ਜਿੰਨੀ ਕੁ ਮੈਨੂੰ ਸਮਝ ਆ ਮੈਂ ਉਨੀ ਗੱਲ ਦਾ ਜਵਾਬ ਤਾਂ ਮੈਂ ਦੇ ਸਕਦਾ।
ਨਹੀਂ ਭੱਜੇ ਨਹੀਂ ਤੁਸੀਂ,
ਜਿਹੜੀ ਗੱਲ ਦੀ ਮੈਨੂੰ ਨਹੀਂ ਸਮਝ, ਉਹ ਮੈਂ ਕਹਿੰਦਾ ਕਿ ਜਿੰਨਾਂ ਦੇ ਵੱਸ ਦੀ ਗੱਲ ਉਹਨਾਂ ਨੂੰ ਪੁੱਛ ਲਓ।
ਬਿਲਕੁਲ, ਪਰ ਤੁਸੀਂ ਭੱਜੇ ਨਹੀਂ, ਇਹ ਗੱਲ ਕੋਈ ਗੱਲ ਭੱਜਣਾ ਵੀ ਨਹੀਂ ਚਾਹੀਦਾ, ਤੁਸੀਂ ਲੋਕਾਂ ਦੇ ਨੁਮਾਇੰਦੇ ਹੋ।
ਮੈਂ ਭੱਜਦਾ ਨਹੀਂ, ਮੈਂ ਕਿਤੇ ਵੀ ਨਹੀਂ, ਕਦੇ ਵੀ ਨਹੀਂ ਭੱਜਿਆ। ਭੱਜਣਾ ਕਿਉਂ ਆ? ਮੈਂ ਭੱਜਣਾ ਹੀ ਨਹੀਂ। ਜੇ ਭੱਜਣ ਵਾਲਾ ਹੁੰਦਾ ਤਾਂ ਮੈਂ ਰਾਜਨੀਤੀ ਚ ਆਉਣਾ ਹੀ ਨਹੀਂ। ਭੱਜਣ ਵਾਲਾ ਹੁੰਦਾ ਮੈਂ ਤਾਂ ਭਜਾ ਭਜਾ ਕੇ, ਦੌੜਾ ਦੌੜਾ ਕੇ ਥਕਾ ਤੇ ਜਿਹੜੇ ਮੇਰੇ ਅਗਾੜੀ ਭੱਜੇ ਉਹ ਥੱਕ ਗਏ ਨੇ ਅਗਾੜੀ ਮੇਰੇ ਭੱਜਦੇ, ਮੈਂ ਤਾਂ ਥੱਕਿਆ ਨਹੀਂ, ਮੈਂ ਅੱਜ ਵੀ ਲੋਕਾਂ 'ਚ।
ਬਹੁਤ ਬਹੁਤ ਧੰਨਵਾਦ MLA ਸਾਹਿਬ, ਬੜੀ ਖੁਸ਼ੀ ਹੋਈ ਮਿਲ ਕੇ ਨਾ, thank you.
Thank you ਮੇਰੇ ਚਾਹ ਪੀਣ
ਤਾਂ ਗੱਲਬਾਤ ਕੀਤੀ MLA Kuldeep Singh Randhawa ਦੇ ਨਾਲ, ਹਰ ਇੱਕ ਸਵਾਲ ਕੀਤਾ ਤੇ ਉਹਨਾਂ ਨੇ ਵੀ ਕਿਹਾ ਕਿ ਜਿਹੜੇ ਜਿਹੜੇ ਸਵਾਲਾਂ ਦੇ ਜਵਾਬ ਮੇਰੇ ਬਣਦੇ ਆ ਮੈਂ ਜ਼ਰੂਰ ਦਿੱਤੇ ਆ।
ਲੈ ਜਾਓ, ਲੈ ਜਾਓ, ਮੈਂ ਉੱਥੇ ਚੱਲਿਆ, ਤੁਸੀਂ ਲੈ ਜਾਓ।
ਤਾਂ ਗੱਲਬਾਤ ਉਮੀਦ ਕਰਦੇ ਹਾਂ ਹਰ ਇੱਕ ਸਵਾਲ ਜਿਹੜਾ ਡੇਰੇ ਬਾਬਾ ਨਾਨਕ ਦੇ ਲੋਕਾਂ ਦਾ ਉਹ ਇਹਨਾਂ ਤੱਕ ਪਹੁੰਚਿਆ ਤੇ ਇਹ ਕਹਿੰਦੇ ਕਿ ਉਹਨਾਂ ਚੀਜ਼ਾਂ ਤੇ ਗੌਰ ਕੀਤੀ ਜਾਵੇਗੀ, ਜਿੱਥੋਂ ਤੱਕ ਹੋਇਆ ਪੂਰੀ ਵਾਹ ਲਾਵਾਂਗੇ।